ਦਾ ਮੁੱਦਾ ਹੈਗਾ ਨਸ਼ਿਆਂ ਦਾ, ਤੇ ਨਸ਼ੇ ਦੇ ਪ੍ਰਤੀ ਮਤਲਬ ਇਹ ਪਿੰਡ ਤੇ ਬਹੁਤ ਮੂਹਰੇ ਆ। ਨਸ਼ੇ ਸਕੂਲ ਜ਼ਰੂਰ ਬਣਨਾ ਚਾਹੀਦਾ, ਅਪਗ੍ਰੇਡ ਹੋਣਾ ਚਾਹੀਦਾ ਟੈਂਥ ਤੱਕ। ਅਸੀਂ ਇਹ ਸਾਡਾ ਸਾਰਿਆਂ ਨੂੰ ਵੱਡਾ ਮੁੱਦਾ ਵਾ, ਕਿਉਂਕਿ ਗੱਲ
ਠੀਕ ਹੈ, ਕਿਹੜੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਜੀ? ਆ ਕੇ ਬੋਲ ਜਾਂਦੇ ਨੇ, ਵੱਡੇ ਵੱਡੇ ਵਾਅਦੇ ਕਰਦੇ ਨੇ, ਸਟੇਜਾਂ ਤੇ ਆ ਕੇ ਦੱਸ ਦਿੰਦੇ ਨੇ ਅਸੀਂ ਪੰਜਾਬ ਸੰਭਾਲ ਲਿਆ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਾਂਗੇ, ਪੰਜਾਬ ਨੂੰ ਸੋਨੇ ਦੀ ਚ-
ਸਾਰਾ ਸ- ਅੱਜ ਸਾਡੇ ਬੱਚੇ ਅਲੱਗ ਪਿੰਡਾਂ 'ਚ ਜਾ ਰਹੇ ਨੇ, ਅਲੱਗ ਪਿੰਡ 'ਚ ਪੜਨ ਜਾ ਰਹੇ ਨੇ, ਲੇਕਿਨ ਬਾਪੂ ਜੀ ਦੇ ਬਿਲ ਨਿਤ ਨਿਤ ਖਬਰਾਂ ਨਈਆਂ ਨਵੀਆਂ ਨਵੀਆਂ ਸੁਣਦੇ ਪਏ ਆ। ਅੱਜ ਉਹ ਬੱਚੀ ਨਾਲ ਮਿਸਕੈਰੇਜ ਹੋ ਗਿਆ, ਅੱਜ ਉਹ ਬੱਚੀ ਰਸਤੇ 'ਚ ਇਸ ਤਰ੍ਹਾਂ ਰਹਿ ਗਈ। ਸਰ, ਅੱਜ ਸਾਡੇ ਛੋਟੇ ਐਸਟ ਇੱਕ ਬੇਨਤੀ ਹੈ ਕਿ ਸਾਡੇ ਪਿੰਡ ਦੇ ਵਿੱਚ ਸਾਡੇ ਸਕੂਲ ਵੱਲ ਖਾਸ ਧਿਆਨ ਦਿੱਤਾ ਜਾਵੇ, ਖੇਡਾਂ ਵੱਲ ਧਿਆਨ ਦਿੱਤਾ ਜਾਵੇ।
ਹਲਕਾ ਗਿੱਲ ਦੇ ਵਿੱਚ ਮੌਜੂਦ ਹਾਂ, ਜਿੱਥੇ ਲੋਕ ਸਭਾ ਚੋਣਾਂ ਦੀ ਮੁਹਿੰਮ ਭਖੀ ਹੋਈ ਹੈ। ਪਿੰਡ ਜੱਸੋਵਾਲ ਦੇ ਵਿੱਚ ਮੌਜੂਦ ਹਾਂ, ਗੱਲਬਾਤ ਕਰਦੇ ਹਾਂ, ਮੇਰੇ ਨਾਲ ਪਿੰਡ ਵਾਸੀ ਮੌਜੂਦ ਨੇ। ਕੀ ਸਥਿਤੀ ਦੇਖਦੇ ਹੋ ਜੀ, ਲਈ ਕਿੱਧਰ ਨੂੰ ਰੁਝਾਨ ਆ ਲੋਕਾਂ ਦਾ, ਕਿੱਧਰ ਨੂੰ ਮੂਡ ਆ, ਇਸ ਵਾਰ ਇਲੈਕਸ਼ਨ ਚੱਲ ਰਹੇ ਨੇ ਲੋਕ ਸਭਾ ਦੀ?
ਇਲੈਕਸ਼ਨ ਆਮ ਆਦਮੀ ਪਾਰਟੀ ਦਾ ਜ਼ੋਰ ਪੂਰਾ ਚੱਲ ਰਿਹਾ। ਅਸ਼ੋਕ ਪ੍ਰਾਸ਼ਰ ਪੱਪੀ ਜੀ ਨੂੰ ਅਸੀਂ ਜੱਸੋਵਾਲ ਪਿੰਡ ਦੇ ਵਿੱਚੋਂ ਭਾਰੀ ਇਲੈਕਸ਼ਨ ਦੇ ਨਾਲ ਜਿਤਾਵਾਂਗੇ। ਤੇ ਸਾਡੇ ਕਿਉਂਕਿ ਐਮਐਲਏ ਸਾਹਿਬ ਨੇ ਜੱਸੋਵਾਲ ਪਿੰਡ ਦੇ ਬਹੁਤ ਕੰਮ ਕਰੇ ਆ, ਜੋ ਕਿ ਸਾਡੇ ਪ੍ਰਧਾਨ ਵੀ ਜਗਜੀਤ ਸਿੰਘ ਪੂਰੇ ਮਿਹਨਤੀ ਨੇ, ਉਹ ਪੂਰਾ ਸਹਿ ਕਰਕੇ ਸਾਥ ਦੇ ਕੇ, ਜਿੱਦਾਂ ਕਿ ਪਿੰਡ ਦੇ ਗਲੀਆਂ ਨਾਲੀਆਂ ਦਾ ਕੰਮ ਹੋ ਗਿਆ ਤੇ ਸਕੂਲ ਦੀ ਪਾਰਕ ਆ, ਉਹਦੇ ਵਿੱਚ ਬਣਾਉਣ ਦੇ ਵਿੱਚ, ਸਕੂਲ ਦੀ ਗਰਾਊਂਡ ਦੇ ਘਾਹ ਲਵਾਉਣ 'ਚ ਪੂਰਾ ਸਹਿਯੋਗ ਦੇ ਕੇ ਚੱਲ ਰਹੇ ਨੇ। ਉਧਰੋਂ ਐਮਐਲਏ ਸਾਹਿਬ ਤੋਂ ਵੀ ਸਾਨੂੰ ਪੂਰਾ ਕੋਆਪਰੇਟ ਮਿਲ ਰਿਹਾ ਵਾ। ਸਾਡੇ ਡਿਸਪੈਂਸਰੀ ਵੀ ਅਪਡੇਟ ਹੋ ਰਹੀ ਆ ਤੇ ਪ੍ਰਧਾਨ ਜਗਜੀਤ ਸਿੰਘ ਪੂਰੀ ਮਿਹਨਤ ਨਾਲ ਕਰਦੇ ਆ। ਬਾਕੀ ਜੋ ਹੋਊਗਾ ਪੂਰੀ ਜ਼ੋਰ ਲਾ ਕੇ ਅਸੀਂ ਇਲੈਕਸ਼ਨ ਦਾ ਕੱਢਾਂਗੇ ਪਿੰਡ ਦੇ ਵਿੱਚੋਂ, ਸਾਡੇ ਭਾਰੇ ਬਹੁਮਤ ਨਾਲ ਪੱਪੀ ਜੀ ਨੂੰ ਜਿਤਾ ਕੇ ਭੇਜਾਂਗੇ।
ਪਿੰਡ ਦੇ ਕੋਈ ਅਹਿਮ ਮੁੱਦੇ ਹੋਣਗੇ ਜਿਹੜੇ ਅੱਗੇ ਲੈ ਕੇ ਆਉਣਾ ਚਾਹੁੰਦੇ ਹੋਵੋ ਤੁਸੀਂ?
ਮੁੱਦੇ ਤਾਂ ਜੀ ਸਾਰੇ ਹੀ ਪਏ ਨੇ।
ਹੂੰ
ਮੁੱਦੇ ਤਾਂ ਸਾਰੇ ਹੀ ਆ, ਜਿਵੇਂ ਇਹਨਾਂ ਨੇ ਦੱਸਿਆ ਵੀ ਪਾਰਕ ਦਾ ਮੁੱਦਾ ਆ ਅਤੇ ਸਕੂਲਾਂ ਦਾ, ਬਾਕੀ ਹਾਲੇ ਅੱਧੇ ਰੋਡ ਵੀ ਬਣਨ ਨੂੰ ਰਹਿੰਦੇ ਨੇ ਪਿੰਡ ਦੇ, ਵਿਕਾਸ ਹਾਲੇ ਪੂਰੀ ਤਰ੍ਹਾਂ ਹੋਇਆ ਨਹੀਂ।
ਦੋ ਸਾਲ ਦਾ ਸਮਾਂ ਹੋ ਗਿਆ ਸਰਕਾਰ ਬਣੀ ਨੂੰ, ਤੁਸੀਂ ਐਮ- ਵਿਧਾਇਕ ਸਾਹਿਬ ਕੋਲੇ ਨਹੀਂ ਗਏ?
ਐਡਡ ਸਕੂਲ ਆ, ਐਡਡ ਸਕੂਲ ਆ ਸਾਡਾ ਦਿੱਤਾ ਹੋਇਆ ਅਪਗ੍ਰੇਡ ਕਰਨ ਵਾਸਤੇ, ਸਰਕਾਰੀ ਹੋਣ ਵਾਸਤੇ। ਉਹਦਾ ਤਕਰੀਬਨ ਤਕਰੀਬਨ ਕੰਮ ਹੋਇਆ ਹੋਇਆ ਵਾ। ਉਹ ਚੋਣ ਜਾਬਤਾ ਲੱਗਣ ਦੀ ਵਜ੍ਹਾ ਨਾਲ ਥੋੜ੍ਹਾ ਜਿਹਾ ਕੰਮ ਡਿਲੇ ਹੋ ਰਿਹਾ ਵਾ। ਅਗਲੀ ਮਾਰਚ ਦੇ ਵਿੱਚ ਉਹਦੀਆਂ ਐਡਮਿਸ਼ਨਾਂ ਚਾਲੂ ਹੋ ਜਾਣਗੀਆਂ ਸਰਕਾਰੀ ਹੋ ਕੇ, ਪੱਕਾ ਹੋ ਕੇ। ਐਮਐਲਏ ਸਾਹਿਬ ਨੇ ਆਸ਼ਵਾਸਨ ਦਵਾਇਆ ਸਾਨੂੰ ਕਿ ਉਹ ਮਾਰਚ ਤੱਕ ਆਪਾਂ ਐਡਮਿਸ਼ਨਾਂ ਉਹਦੀਆਂ ਚਾਲੂ ਕਰਾ ਦਾਂਗੇ ਸਕੂਲ ਦੀਆਂ ਸਰਕਾਰੀ ਕਰਕੇ।
ਤੁਸੀਂ ਲੰਮਾ ਸਮਾਂ ਕਾਂਗਰਸ ਲਈ ਕੰਮ ਕੀਤਾ, ਕੀ ਅਜਿਹਾ ਕੀ ਹੋਇਆ ਕਾਂਗਰਸ ਨੂੰ ਅੱਜ ਅਲਵਿਦਾ ਆਖਿਆ ਆਖ ਦਿੱਤਾ, ਤੁਸੀਂ ਸ਼ਾਮਲ ਹੋ ਗਏ ਆਮ ਆਦਮੀ ਪਾਰਟੀ 'ਚ? ਕਿਹੜੀਆਂ ਨੀਤੀਆਂ ਨੇ ਜਿਹਨਾਂ ਤੋਂ ਪ੍ਰਭਾਵਿਤ ਹੋਏ ਤੁਸੀਂ?
ਸਰ, ਅਸੀਂ ਨੀਤੀਆਂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋਏ ਹਾਂ। ਉਹਨਾਂ ਦਾ ਵਿਕਾਸ ਕਾਰਜ ਦੇਖ ਕੇ, ਜੋ ਸਾਡੇ ਪਿੰਡ ਦੇ ਮੁੱਦੇ ਸੀ ਤੇ ਇੱਕ ਬਿਜਲੀ ਦੇ ਬਿੱਲ ਮਾਫ ਹੋਏ ਨੇ, ਸਾਨੂੰ ਸਾਰੇ ਹੀ ਮਤਲਬ ਵਧੀਆ ਲੱਗੇ ਇਹਨਾਂ ਦੇ ਕੰਮ, ਕਿਉਂਕਿ ਬਿੱਲ ਹੀ ਇੱਕ ਇੱਕ ਇਹੋ ਜਿਹੀ ਆ ਜੋ ਬੇਰੋਜ਼ਗਾਰੀ ਮਤਲਬ ਦਾ ਮੁੱਦਾ ਹੈਗਾ ਨਸ਼ਿਆਂ ਦਾ, ਤੇ ਨਸ਼ੇ ਦੇ ਪ੍ਰਤੀ ਮਤਲਬ ਇਹ ਪਿੰਡ ਤੇ ਬਹੁਤ ਮੂਹਰੇ ਆ ਨਸ਼ਿਆਂ ਦੇ ਪ੍ਰਤੀ, ਕਿਉਂਕਿ
ਇਸ ਪਿੰਡ ਦੀ ਗੱਲ ਕਰ ਲਈਏ, ਹਲਕਾ ਗਿੱਲ ਦੇ ਵਿੱਚ ਪਿੰਡ ਪੈਂਦਾ ਪਿੰਡ, ਇਹਦੇ ਨਸ਼ੇ ਦੇ ਵਾਲੇ ਨੌਜਵਾਨ ਹੈਗੇ ਨੇ, ਸੇਵਨ ਕਰਦੇ ਨੇ ਨਸ਼ੇ ਦਾ ਜੇ ਗੱਲ ਕਰ ਲਈਏ?
ਹਾਂਜੀ ਸਰ, ਥੋੜ੍ਹਾ ਬਹੁਤ ਨਸ਼ੇ ਜ਼ਰੂਰ ਚੱਲ ਰਿਹਾ ਵਾ ਜੱਸੋਵਾਲ ਪਿੰਡ 'ਚ, ਜਿਸ ਨੂੰ ਅਸੀਂ ਖਤਮ ਕਰਨਾ ਚਾਹੁੰਦੇ ਹਾਂ ਅਗਰਮੀ ਤੱਕ।
ਹੁਣ ਕਿੰਨੀਵੀਂ ਕਲਾਸ ਤੱਕ ਆ, ਕਿਹੜੀ ਕਲਾਸ ਤੱਕ ਆ?
ਫਿਫਥ ਤੱਕ ਆ।
ਫਿਰ ਬ- ਬਾਕੀ ਬੱਚੇ ਪੜ੍ਹਨ ਕਿੱਥੇ ਜਾਂਦੇ ਨੇ ਫਿਰ?
ਬਾਕੀ ਬੱਚੇ ਦੂਸਰੇ ਪਿੰਡਾਂ 'ਚ ਜਾਂਦੇ ਨੇ, ਨਾ ਉਹਨਾਂ ਨੂੰ ਕੋਈ ਵਹੀਕਲ ਦੀ ਸਹੂਲਤ ਆ ਤੇ ਨਾ ਕੋਈ ਵੈਨ ਦੀ ਸਹੂਲਤ ਆ।
ਸਰਕਾਰੀ ਸਕੂਲ ਆ ਤੇ ਨਾਲ ਦੇ ਪਿੰਡਾਂ ਦੇ ਵਿੱਚ ਸਕੂਲ ਆ, ਬੱਚੇ ਇੱਥੋਂ ਕੁੜੀਆਂ ਵੀ ਤੋਂ ਪੈਦਲ ਜਾਂਦੀਆਂ ਨੇ, ਕੋਈ ਸਾਈਕਲ ਤੇ ਜਾਂਦਾ, ਆਪਣੇ ਆਪਣੇ ਵਹੀਕਲਾਂ ਤੇ ਜਾਂਦਾ।
ਉਹਨਾਂ ਨੂੰ ਬਹੁਤ ਮੁਸ਼ਕਲ ਆਉਂਦੀ ਆ ਕੁੜੀਆਂ ਨੂੰ ਇੱਥੋਂ ਸਕੂਲ ਜਾਣ ਤੇ ਜੱਸੋਵਾਲ ਤੋਂ, ਕਿਉਂਕਿ ਉਹਨਾਂ ਨੂੰ ਕੋਈ ਸਾਧਨ ਨਹੀਂ ਕੀਤਾ ਜਾਂਦਾ। ਅਸੀਂ ਇਸ ਪਿੰਡ ਦੇ ਮਤਲਬ ਸਰਕਾਰ ਨੂੰ ਇਹੀ ਕਹਾਂਗੇ ਕਿ ਤੁਸੀਂ ਜ਼ਰੂਰ ਇਹ ਉਪਰਾਲਾ ਕਰੋ ਕਿ ਕੁੜੀਆਂ ਲਈ ਅਪਗ੍ਰੇਡ ਕਰੋ ਸਕੂਲ।
ਕਦੋਂ ਕੁ ਦਾ ਸਕੂਲ ਬਣਾਇਆ ਗਿਆ ਰੇ, ਉਸ ਤੋਂ ਬਾਅਦ ਨਹੀਂ ਅਪਗ੍ਰੇਡ ਹੋਇਆ, ਕਦੋਂ ਕੁ ਦਾ ਸਕੂਲ?
ਕਾਫੀ ਟਾਈਮ ਹੋ ਗਿਆ ਸਕੂਲ ਬਣੇ ਨੂੰ, ਸਕੂਲ ਨੂੰ ਬਣੇ ਨੂੰ ਕਾਫੀ ਟਾਈਮ ਹੋ ਗਿਆ।
ਹੂੰ ਹੂੰ ਠੀਕ ਆ।
ਹਾਂਜੀ।
ਕਿਹੜੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਜੀ?
ਸਰ, ਆਮ ਆਦਮੀ ਪਾਰਟੀ 'ਚ ਆਪਣੀ ਮੱਤ ਦੇ ਨਾਲ ਹੋਏ ਆ ਸਰ। ਪਹਿਲਾਂ ਬਹੁਤ ਕੁਝ ਦੇਖਿਆ ਪਰਖਿਆ, ਲੇਕਿਨ ਸਾਡੇ ਜੋ ਅਸੀਂ ਸੋਚ ਰਹੇ ਹਾਂ, ਕਹਿ ਰਹੇ ਹਾਂ, ਉਹ ਕੁਝ ਨਹੀਂ ਹੋ ਰਿਹਾ। ਠੀਕ ਹੈ ਜੀ। ਲੇਕਿਨ ਪਹਿਲਾਂ ਵੀ ਬਹੁਤ ਨੁਮਾਇੰਦੇ, ਜਿਵੇਂ ਸਰ ਨੇ ਕਿਹਾ, ਆਉਂਦੇ ਰਹੇ ਨੇ, ਜਾਂਦੇ ਰਹੇ ਨੇ, ਲੇਕਿਨ ਲੋਕਾਂ ਦੇ ਦੁੱਖ ਨੂੰ ਗਹਿਰਾਈ ਦੇ ਨਾਲ ਸਮਝਣਾ ਬਹੁਤ ਮੁਸ਼ਕਲ ਆ ਸਰ। ਠੀਕ ਹੈ। ਲੇਕਿਨ ਜਿਹੜੀ ਇਹ ਲੋਕਤੰਤਰੀ ਸਰਕਾਰ ਹੈ, ਅਸੀਂ ਕਦੇ ਵੀ ਆਪਣਾ ਚੇਂਜ ਕਰ ਸਕਦੇ ਹਾਂ। ਸਾਡੇ ਮਨ ਨੂੰ ਨਹੀਂ ਚੰਗਾ ਲੱਗਿਆ ਤਾਂ ਅਸੀਂ ਇੱਧਰ ਆਏ ਹਾਂ। ਹਰ ਇੱਕ ਇਨਸਾਨ ਨੂੰ ਹਰ ਇੱਕ ਮੌਕਾ ਦੇਣਾ ਚਾਹੀਦਾ। ਤਾਂ ਅਸੀਂ ਉਹਨਾਂ ਦੀਆਂ ਨੀਤੀਆਂ ਤੋਂ, ਆਮ ਆਦਮੀ ਪਾਰਟੀ ਤੋਂ, ਇੰਨਾ ਸ- ਸੰਗੋਵਾਲ ਸਰ ਤੋਂ, ਪ੍ਰੈਸ਼ਰ ਪੱਪੀ ਸਰ ਤੋਂ ਪ੍ਰਭਾਵਿਤ ਹੋਏ ਹਾਂ, ਜੋ ਉਹਨਾਂ ਨੇ ਚਿੱਟੇ ਦਾ ਬੀੜਾ ਉੱਠਿਆ ਹੈ, ਨਸ਼ੇ ਦੇ ਬੀੜੇ ਲਈ ਕਹਿ ਰਹੇ ਨੇ ਕਿ ਮੈਂ ਨਸ਼ੇ ਦੇ ਖਿਲਾਫ ਹਾਂ, ਮੈਂ ਬਿਲਕੁਲ ਪੂਰਾ ਖਤਮ ਕਰਨਾ ਚਾਹੁੰਦਾ ਪੰਜਾਬ ਚੋਂ। ਸਰ, ਇਹ ਉਹ ਸੀਗਾ, ਉਹ ਪ੍ਰੈਕਟੀਕਲ ਸੀਗਾ ਸਰ। ਜਿਵੇਂ ਇੱਕ ਸਰ ਨੇ ਅੱਜ ਕਿਹਾ ਨਾ ਸਾਡੇ ਪਿੰਡ ਦੇ ਵਿੱਚ ਖੜ੍ਹ ਕੇ ਕਿ ਜੱਸੋਵਾਲ ਇੱਕ ਨਾਮੀ ਪਿੰਡ ਹੈ, ਜਗਦੇਵ ਸਿੰਘ ਜੱਸੋਵਾਲ। ਸਰ, ਇੱਕ ਬੁੱਕਸ ਦੇ ਵਿੱਚ ਜਦੋਂ ਮੇਰੀ ਮੈਰਿਜ ਨਹੀਂ ਹੋਈ ਸੀ, ਇੱਕ ਬੁੱਕਸ ਦੇ ਵਿੱਚ ਮੈਂ ਪੜ੍ਹਿਆ ਸੀ। ਮੈਂ ਉਸ ਟਾਈਮ ਸੋਚਦੀ ਹੁੰਦੀ ਸੀ ਕਿ ਮੇਰੀ ਮੈਰਿਜ ਸ਼ਾਇਦ ਉੱਥੇ ਹੋ ਗਈ, ਕਿਉਂਕਿ
ਜੀਵਨ ਦੇ ਵਿੱਚ ਪਚੱਤਰ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਇੱਥੇ ਤੋਂ ਪੰਜਵੀਂ ਤੋਂ ਅਪਗ੍ਰੇਡ ਸਕੂਲ ਵੀ ਨਹੀਂ ਹੋਇਆ। ਅਜਿਹਾ ਪਿੰਡ ਪੰਜਾਬ ਦਾ, ਇਹ ਵੀ ਪੰਜਾਬ ਦਾ ਹਿੱਸਾ, ਸਕੂਲ ਵੀ ਨਹੀਂ ਬਣਾ ਸਕੇ ਹਜੇ ਤੱਕ ਸਰਕਾਰਾਂ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਸਰਕਾਰਾਂ ਗਈਆਂ।
ਹਾਂਜੀ ਸਰ, ਇਹ ਸਰਕਾਰਾਂ ਦੀਆਂ ਨਾਕਾਮੀਆਂ ਨੇ, ਸੋ ਸਾਡੇ ਅ, ਪੰਚਾਇਤਾਂ ਦੀਆਂ ਨੇ ਜੋ ਇਸ ਮੁੱਦੇ ਨੂੰ ਅੱਗੇ ਤੱਕ ਨਹੀਂ ਲਿਜਾਂਦੀਆਂ ਹੈਗੀਆਂ ਸਰਕਾਰ ਤੱਕ, ਕਿਉਂਕਿ ਕੋ ਲੜਕੀਆਂ ਨੂੰ ਬਹੁਤ ਹੀ ਦਿੱਕਤ ਆਉਂਦੀ ਆ। ਅਸੀਂ ਇਹੀ ਚਾਹਾਂਗੇ ਕਿ
ਐਡ ਆ ਰਹੀ ਹੈ, ਅਸੀਂ ਡੇਲੀ ਨਿੱਤ ਨਿੱਤ ਖਬਰਾਂ ਨਈਆਂ ਨਵੀਆਂ ਨਵੀਆਂ ਸੁਣਦੇ ਪਏ ਆ। ਅੱਜ ਉਹ ਬੱਚੀ ਨਾਲ ਮਿਸਕੈਰੇਜ ਹੋ ਗਿਆ, ਅੱਜ ਉਹ ਬੱਚੀ ਰਸਤੇ 'ਚ ਇਸ ਤਰ੍ਹਾਂ ਰਹਿ ਗਈ। ਸਰ, ਅੱਜ ਸਾਡੇ ਛੋਟੇ ਬੱਚੇ ਅਸੀਂ ਕਿਸ ਬੇਸ ਤੇ ਦੂਸਰੇ ਸੈਕਿੰਡ ਪਾਸ ਸੈਕਿੰਡ ਪਿੰਡ ਦੇ ਵਿੱਚ ਭੇਜ ਸਕਦੇ ਹਾਂ? ਨਹੀਂ ਭੇਜ ਸਕਦੇ ਸਰ। ਪਲੀਜ਼ ਸਾਡੀ ਇੱਕ ਰਿਕੁਐਸਟ ਹੈ, ਇੱਕ ਬੇਨਤੀ ਹੈ ਕਿ ਸਾਡੇ ਪਿੰਡ ਦੇ ਵਿੱਚ ਸਾਡੇ ਸਕੂਲ ਵੱਲ ਖਾਸ ਧਿਆਨ ਦਿੱਤਾ ਜਾਵੇ, ਖੇਡਾਂ ਵੱਲ ਧਿਆਨ ਦਿੱਤਾ ਜਾਵੇ, ਬੱਚਿਆਂ ਨੂੰ, ਨੌਜਵਾਨ ਬੱਚਿਆਂ ਨੂੰ ਬਹੁਤ ਜ਼ਿਆਦਾ ਵਿੱਦਿਆ ਪੱਧਰ ਬਾਰੇ ਉਹਨਾਂ ਨੂੰ ਅਲੱਗ-ਅਲੱਗ ਟੀਚਿੰਗ ਦਿੱਤੀ ਜਾਵੇ। ਅਸੀਂ ਇਹੀ ਚਾਹੁੰਦੇ ਹਾਂ ਸਰ। ਅਸੀਂ ਸਾਨੂੰ ਇਹੀ ਅੱਜ ਵਿਸ਼ਵਾਸ
ਵਿਸ਼ਵਾਸ ਹੈ ਇਹਨਾਂ ਤੇ ਫਿਰ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਜੇ ਗੱਲ ਕਰ ਲਈਏ, ਵਿਸ਼ਵਾਸ ਹੈ? ਇਸ ਤੋਂ ਪਹਿਲਾਂ ਵੀ ਵਿਸ਼ਵਾਸ ਕਰ ਚੁੱਕੇ ਹੋ ਤੁਸੀਂ ਇਸ ਪਿੰਡ ਵਾਸੀ?
ਹਾਂਜੀ ਸਰ, ਕਿਉਂਕਿ ਪਹਿਲਾਂ ਹੋਰ ਪਾਰਟੀਆਂ ਆ ਕੇ ਇੱਥੇ ਮੁੜ ਚੁੱਕੀਆਂ ਨੇ, ਸੋ ਸਾਨੂੰ ਇਹਨਾਂ ਨੇ ਅੱਜ ਜ਼ਰੂਰ ਹੌਸਲਾ ਅਫਜ਼ਾਈ ਦਿੱਤੀ ਆ ਵੀ ਅਸੀਂ ਜ਼ਰੂਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਅਤੇ ਅਸੀਂ ਆਮ ਪਾਰਟੀ ਨੂੰ ਜ਼ਰੂਰ ਜਿਤਾਵਾਂਗੇ ਅਤੇ ਇਹਨਾਂ ਨਾਲ ਅੱਗੇ ਆਪਣਾ ਮੁੱਦੇ ਲੈ ਕੇ ਜਾਵਾਂਗੇ।
ਹੂੰ ਹੂੰ ਇਸ ਤੋਂ ਪਹਿਲਾਂ ਰਵਨੀਤ ਸਿੰਘ ਬਿੱਟੂ ਐਮਪੀ ਸੀ ਇੱਥੋਂ, ਉਹਨਾਂ ਕੋਲੇ ਨਹੀਂ ਮੁੱਦਾ ਚੁੱਕਿਆ ਸੀ ਤੁਸੀਂ ਵੀ ਅਜਿਹਾ ਸਾਡੇ ਪਿੰਡ ਦੇ ਵਿੱਚ ਤਾਂ ਭਾਈ ਸਕੂਲ ਵੀ ਨਹੀਂ?
ਹਾਂਜੀ ਸਰ, ਇਹ ਪੰਚਾਇਤਾਂ ਦੀ ਥੋੜ੍ਹੀ ਜਿਹੀ ਹੈਗੀ ਆ, ਇਹਨਾਂ 'ਚ ਕਮੀ ਹੈਗੀ ਆ, ਕਮੀ ਪੇਸ਼ੀ ਆ।
ਲੱਗਦਾ ਕਈ ਵਾਰੀ ਪਿੰਡ ਦਾ ਵਿਕਾਸ ਵੀ ਰੁਕ ਜਾਂਦਾ ਆਪਸੀ ਲਾਗ ਡਾਟ ਦੇ ਨਾਲ। ਆਪਾਂ ਪੰਚਾਇਤਾਂ ਦੀ ਗੱਲ ਕਰ ਲਈਏ, ਆਪਸੀ ਲਾਗ ਡਾਟ ਹੋ ਜਾਂਦੀ ਆ, ਉਹ ਕੰਮ ਹਾਂ ਉਹ ਪਾਰਟੀ ਦੇ ਵਿੱਚ ਭਾਈ ਆਹ ਕੰਮ ਨਾ ਕਰਿਓ, ਇਹ ਬੰਦੇ ਆਉਂਦੇ ਨੇ ਤੁਹਾਡੇ ਕੋਲੇ, ਪਾਰਟੀਬਾਜ਼ੀ ਵੀ ਹੋ ਜਾਂਦੀ ਹੈ ਪਿੰਡ ਵਿੱਚ, ਪਿੰਡ ਪਿਛੜ ਵੀ ਜਾਂਦਾ ਫਿਰ।
ਹਾਂਜੀ, ਜ਼ਰੂਰ ਹੁੰਦੀ ਆ। ਜੋ ਜੋ ਮੁੱਦਾ ਹੁੰਦਾ ਮੇਨ ਪਿੰਡ ਦਾ, ਉਹ ਅਗਾਂਹ ਤੱਕ ਪਹੁੰਚਾਇਆ ਨਹੀਂ ਜਾਂਦਾ।
ਹੂੰ ਹੂੰ
ਸੋ ਅਸੀਂ ਇਸ ਤੋਂ ਸਾਨੂੰ ਸ਼ਰਮਿੰਦਗੀ ਆ ਕਿ ਅਸੀਂ ਪਾਰਟੀਆਂ ਨਾਲ ਜੁੜੇ ਹੋਏ ਹਾਂ ਅਤੇ ਆਉਣ ਵਾਲੀ ਪਾਰਟੀ ਦੇ ਅਸੀਂ ਜ਼ਰੂਰ ਉਹਨਾਂ 'ਤੇ ਉਮੀਦ ਰੱਖਦੇ ਹਾਂ ਵੀ ਸਾਡੇ ਮੁੱਦਿਆਂ ਨੂੰ ਜ਼ਰੂਰ ਪਹੁੰਚਾਇਆ ਜਾਵੇ ਸਰਕਾਰ ਤੱਕ।
ਠੀਕ ਹੈ, ਠੀਕ ਆ। ਲੁਧਿਆਣਾ ਦੇ ਪਿੰਡ ਜੱਸੋਵਾਲ ਸੂਦਾਂ ਦੇ ਵਿੱਚ ਮੌਜੂਦ ਹਾਂ। ਦੱਸਦੇ ਨੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ, ਕਹਿੰਦੇ ਇੰਨਾ ਇੰਨਾ ਟਾਈਮ ਹੋ ਗਿਆ ਪਰ ਅੱਜ ਤੱਕ ਵੀ ਪਿੰਡ ਦੇ ਵਿੱਚ ਬੱਚੇ ਸਕੂਲ ਬਾਹਰ ਪੜ੍ਹਨ ਜਾਂਦੇ ਨੇ, ਪਿੰਡ ਦੇ ਵਿੱਚ ਪੰਜਵੀਂ ਕਲਾਸ ਤੋਂ ਜ਼ਿਆਦਾ ਦਾ ਸਕੂਲ ਨਹੀਂ। ਸਕੂਲ ਅਪਗ੍ਰੇਡ ਸਾਡੀ ਮੇਨ ਮੰਗ ਆ ਕਿ ਸਾਡੇ ਬੱਚੇ ਅੱਗੇ ਹੋਰ ਪਿੰਡਾਂ ਦੇ ਵਿੱਚ ਨਾ ਜਾਣ। ਅਜਿਹੀਆਂ ਹੋਰ ਵੀ ਅਪਡੇਟ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਸਹਿਯੋਗੀ ਸਾਥੀ ਜਸਵੀਰ ਗੁਰਮ ਦੇ ਨਾਲ ਵਿੱਕੀ ਜਰਖੜ ਦੀ ਖਾਸ ਪੇਸ਼।